ਆਈਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ।
ਦੱਸ।
ਖਾ ਲਓ ਮੰਮਾ, ਖਾ ਲਓ।
ਅੱਜ ਸਗੋਂ ਸਵੇਰੇ ਕਰ ਲੈਣੇ।
ਕਹਿ ਐਪਲ ਖਾ ਲੋ। ਗਵਾਵਾ ਖਾਓ।
ਖਾਓ।
ਗਵਾਵਾ।
ਕਬਾ ਖਾਓ।
ਗਵਾਵਾ ਖਾਓ।
ਮੰਮਾ ਖਾਓ, ਮੰਮਾ ਖਾਓ।
ਖਾਓ।
ਖਾਣੇ ਆ, ਖਾਣੇ ਆ।
ਮੰਮਾ ਖਾਓ।
ਪਹਿਲਾਂ ਨਮਕ ਤੇ ਲਾ ਦਈਏ।
ਪਿੱਤਾ ਯਾ ਇੱਥੇ।
ਇਹ ਪੁੰਜੇ ਸੁੱਟੀ ਜਾਂਦੀ ਹੈ। ਖਲੋ ਜਾ, ਬਿੱਲੀ ਲਿਆਈ ਇੱਕ ਮਿੰਟ, ਇਹਨੇ ਫਿਰ ਪੁੰਜੇ ਸੁੱਟਣਾ। ਇਹ ਕਿਹੜਾ ਰੋਣਾ ਹੋਇਆ? ਮੈਨੂੰ ਦਬਕਾ ਮਾਰਦੇ ਇੱਕ ਮਿੰਟ। ਬਿੱਲੀ, ਬਿੱਲੀ ਆਈ ਜਰਾ। ਇਹ ਕਿੱਦਾਂ ਦਾ ਰੋਣਾ ਹੋਇਆ ਇਹਦਾ? ਬਿੱਲੀ ਜਰਾ ਨਾ।
ਕਿੱਦਾਂ ਦੀ?
ਖਾ ਖਾਓ ਭੈਣ ਜੀ। ਦੱਸਾਂ ਜੀ, ਫੜੋ। ਮਾਤਾ ਮੇਰੀ ਰੋਣ ਡਿਆ ਵੀ ਇਹਦਾ ਦਿਲ ਬੜਾ ਥੋੜਾ ਹੀ ਇਹ ਹੈ। ਮੰਮੀ, ਮੰਮੀ, ਮੇਰੀ ਗੱਲ ਸੁਣ, ਗੱਲ ਤੇ ਸੁਣ, ਇੱਕ ਬਿੱਠੀ ਕਰ ਦੇ।
ਤੈਨੂੰ ਸੱਟਾਂ ਕਿਉਂ ਲੱਗਦੀਆਂ ਪਹਿਲਾਂ ਦੱਸ।
ਚਲ ਕੋਈ ਨਹੀਂ, ਮਾੜਾ ਮੋਟਾ ਹੁੰਦਾ ਰਹਿੰਦਾ, ਵੱਧ ਘੱਟ ਹੁੰਦਾ ਰਹਿੰਦਾ। ਵੇਖ ਲਓ ਭਰਾ, ਬੈਡ ਕਮੈਂਟ ਨਾ ਕਰਿਆ ਕਰੋ ਇੱਦਾਂ। ਮਤਲਬ ਜਦੋਂ ਕਮੈਂਟ ਪੜ੍ਹਦੀ ਫਿਰ ਕਿਸੇ ਵੇਲੇ ਇੱਦਾਂ ਮਨ ਭਰ ਹੁੰਦਾ। ਜਦੋਂ ਤੁਸੀਂ ਮਤਲਬ ਬੇਫਜ਼ੂਲ ਪੰਜਾਬੀ ਦੇ ਵਿੱਚ ਕਮੈਂਟ ਕਰਦੇ ਨਾ, ਥੋੜ੍ਹਾ ਬਹੁਤ ਪੜ੍ਹਨਾ ਆਉਂਦਾ ਵਾ। ਮਾਤਾ ਮੇਰੀ ਫਿਰ ਵੀ ਪੰਜ ਸੱਤ ਕਲਾਸਾਂ ਪੜ੍ਹੀ ਆ। ਜਦੋਂ ਤੁਸੀਂ ਇੱਦਾਂ ਦਾ ਕਮੈਂਟ ਕਰਦੇ ਫਿਰ ਉਹਦਾ ਸੀਨਾ ਬਹੁਤ ਪਾੜਦਾ, ਠੀਕ ਹੈ? ਮਾਵਾਂ ਨੂੰ ਦੁਖੀ ਨਹੀਂ ਕਰੀਦਾ ਹੁੰਦਾ, ਠੀਕ ਹੈ? ਚੱਲ ਕੋਈ ਗੱਲ ਨਹੀਂ, ਪਰਵਾਹ ਨਹੀਂ ਕਰਨੀ, ਠੀਕ ਹੈ?
ਸਾਡੇ ਵਾਸਤੇ ਮੇਰਾ ਪੁੱਤ ਹੀਰਾ ਵਾ। ਲੋਕਾਂ ਦੇ ਭਾਵੇਂ ਪੁੱਤ ਮਾਵਾਂ ਨੂੰ ਪੁੱਛਦੇ ਨਾ ਹੋਣ, ਤੇ ਮੇਰਾ ਪੁੱਤ ਤੇ ਮੈਨੂੰ ਬੜਾ ਪੁੱਛਦਾ।
ਚਲ ਕੋਈ ਗੱਲ ਨਹੀਂ, ਕੋਈ ਨੀ, ਤੇਰੇ ਨਾਲ ਤੇ ਮੇਰੀ
ਮੈਂ ਫਾਰਮੈਲਿਟੀ ਨਹੀਂ ਕਰਨ ਡਈ ਹੈਗੀ, ਮੇਰੀ ਦੁਨੀਆ ਹੀ ਇਹਦੇ ਨਾਲ।
ਨਾ ਨਾ, ਤੂੰ ਰੋਣਾ ਨਹੀਂ ਮਾਤਾ, ਪਰਵਾਹ ਹੀ ਕੋਈ ਨਹੀਂ। ਇਹ ਜਿਹੜੇ ਤੂੰ ਟੈਨਸ਼ਨ ਨਾ ਲਿਆ ਕਰ, ਚੰਗਾ? ਇੱਕ ਇੱਕ ਸਮਾਈਲ ਕਰ, ਇੱਦਾਂ ਕਰਦੇ ਹੱਸ ਪਈ ਆ, ਹੱਸ ਪਈ ਆ। ਮੈਂ ਤੇ ਡੈਡੀ ਦੁਕਾਨ ਤੇ ਆਏ ਆ ਇੱਥੇ। ਹੁਣ ਮੰਮੀ ਹੁਣ ਚੱਲੇ ਨੇ ਘਰੇ ਤੇ ਕਹਿਣ ਡੇ ਵੀ ਸਲੂਨ ਦੇਖ ਕੇ ਜਾਣਾ ਆ। ਮੈਂ ਕਿਹਾ ਕੋਈ ਗੱਲ ਨਹੀਂ, ਉਹਨਾਂ ਦੀ ਵੇਟ ਕਰਨ ਡੇ। ਮੈਂ ਡੈਡੀ ਬੈਠੇ ਇੱਥੇ, ਮੰਮੀ ਤੇ ਸ਼ਾਇਦ ਨਾਲ ਉਧਰੋਂ ਮੇਰੇ ਦੂਜੇ ਮੰਮੀ ਅੰਮ੍ਰਿਤਸਰੋਂ, ਅੰਮ੍ਰਿਤਸਰ ਵਾਲੇ, ਉਹ ਦੋਵੇਂ ਆਉਣਗੇ ਈ ਰਿਕਸ਼ਾ ਤੇ ਬੈਗ। ਓਏ ਆਉਂਦੀ ਉਹ ਦਾਦਾ। ਹਾਂਜੀ, ਆ ਗਿਆ ਸ਼ਾਨਾ। ਕਿੱਥੋਂ ਆਇਆ ਈ? ਕਿੱਥੋਂ ਆਇਆ ਵਾਂ? ਜਾ ਬਾਜਾ। ਕਹਿੰਦੀ ਮੈਂ ਨਹੀਂ ਆਉਣਾ।
ਮੈਂ ਕਿਹਾ, ਮੈਂ ਕਿਹਾ।
ਹਾਂ, ਮੈਂ ਚੱਲ ਆ ਜਾ, ਮੈਂ ਉਦਾਂ ਆ ਗਿਆ।
ਬਹੁਤ ਵਧੀਆ ਹਾਂਜੀ, ਬਹੁਤ ਵਧੀਆ, ਬਹੁਤ ਬਹੁਤ ਵਧਾਈਆਂ ਹੋਣ ਭੈਣ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ।
ਠੀਕ ਆ ਮੰਮੀ।
ਬਹੁਤ ਸੋਹਣਾ।
ਠੀਕ ਹੈ, ਬਹੁਤ ਵਧੀਆ ਵਾਲਪੇਪਰ ਲਾਇਆ
ਹੂੰ। ਇੱਥੇ ਵੈਸੇ ਬੜਾ ਚਾਨਣ ਆ ਨਾ, ਲਾਈਟਾਂ ਤੋਂ ਬਿਨਾਂ ਹੀ ਦਿਨੇ।
ਹੈ। ਆਹੋ। ਆਹੋ।
ਇੱਥੇ ਸ਼ੀਸ਼ੇ ਲੱਗ ਜਾਣੇ ਇਹਦੇ ਵਿੱਚ ਵੱਡੇ।
ਅੱਛਾ।
ਆ ਜਾ, ਆ ਜਾ, ਆ ਜਾ। ਇਹਨਾਂ ਵਿੱਚ ਨਾ ਵੱਡੇ ਸ਼ੀਸ਼ੇ ਲੱਗ ਜਾਣੇ, ਲੋਕ ਹੋ ਜਾਣਾ
ਪੁੱਤ ਤੂੰ ਡਿੱਗ ਨਾ ਜਾਈਂ ਹਰਗੁਣ, ਆ ਵੇਖੋ,
ਇੰਨਾ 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 ਘੱਟ ਬਸ ਚੱਲਣਾ
ਡਿੱਗ ਨਾ ਜਾਈਂ। ਦਾਦਾ ਨੂੰ ਆਵਾਜ਼ ਦੇ। ਇਹਨੂੰ ਫੜਿਓ, ਡਿੱਗ ਨਾ ਜਾਵੇ ਸਮਾਨ ਨਾੜ ਕੇ।
ਨਾਲ ਮਾਰ ਇਹ ਚੇਅਰ ਵਗੈਰਾ ਲਾਈ ਨਾ
ਅੱਛਾ, ਇੱਧਰ ਹੀ ਹੈ।
ਹਾਂ, ਚੇਅਰ ਲਾਈ ਹੁੰਦੀ ਆ ਆ ਲੱਗੀ ਆ।
ਹੂੰ।
ਹਾਂ
ਚੇਅਰ ਤੇ ਉਹ ਲਾਈਟ ਨੂੰ ਬਣਾਉਣ ਵਾਲੇ ਜੋ ਵੀ ਹੁੰਦਾ ਸਿਸਟਮ।
ਹਾਂ ਹਾਂ, ਵਧੀਆ ਬਣਾਇਆ, ਬਹੁਤ ਵਧੀਆ, ਬਹੁਤ ਸੋਹਣਾ, ਬੜਾ ਮਨ ਖੁਸ਼ ਹੋਇਆ ਵੇਖ ਕੇ।
ਵਧੀਆ ਬਣ ਗਿਆ। ਹੂੰ। ਆਹੋ, ਹੁਣ ਓਪਨ ਕਰਤਾ ਨਾ, ਬਹੁਤ ਸੋਹਣਾ ਲੱਗਾ।
ਬਹੁਤ ਸੋਹਣੀ ਦੁਕਾਨ ਹੈ। ਆਹੋ, ਇੱਧਰ ਇੱਧਰ ਵੀ ਕੰਮ ਚੱਲੇਗਾ ਨਾ, ਇੱਧਰ ਵੀ ਦੋਵਾਂ ਸਾਈਡਾਂ ਤੇ ਕੰਮ
ਹੂੰ, ਦੋਨੋਂ ਸਾਈਡ।
ਆਹ ਵੱਢਣ ਡਿਆ
ਚੱਲੇਗਾ।
ਹੂੰ।
ਵੀ ਆ ਆ ਆ ਵੱਢਣ ਡਿਆ, ਉਹ ਕੰਧ ਚ ਵੱਜੀ ਸਿੱਧੀ ਜਾ।
ਬਹੁਤ ਸੋਹਣਾ।
ਆਹ ਵੱਜੀ ਇੱਥੇ, ਆਹ ਵੱਢਣ ਡਿਆ ਪੀਸ ਆ ਜਿਹੜਾ।
ਅੱਛਾ,
ਆਹ ਪੀਸ ਵੱਢ ਕੇ ਸਿੱਧੀ ਕੰਧ ਚ ਵੱਜੀ ਗ੍ਰਾਈਂਡਰ, ਉਹ ਕੰਧ ਚ
ਆ ਵੀ ਲੱਗ ਗਏ।
ਹਾਂ ਹਾਂ।
ਵੱਜੀ, ਕੰਧ ਚ ਬੁੜਕ ਕੇ ਸਿੱਧੀ ਪੁੱਠੇ ਤੇ ਆ ਵੇਖ ਲਹੂ ਸਾਰਾ ਆ ਸਾਰਾ।
ਅੱਛਾ ਅੱਛਾ। ਹੂੰ।
ਅੱਛਾ, ਇੱਥੇ ਚਲਾਉਣੇ।
ਆ ਵੇ, ਉਹ ਉਹ ਸ਼ੀਟ ਵਿੱਚ ਭਰੀ ਆ, ਸ਼ੀਟਾਂ ਭਰੀਆਂ ਉਹ ਵੇ ਉੱਥੇ ਸਾਰੇ ਆ ਭੰਜੇ ਵੇਖ ਕੀ ਉਹ ਤੇ ਵੇਖ ਭੰਜੇ ਵੇਖ।
ਅੱਛਾ। ਓਹੋ। ਹੋ।
ਆਹੋ, ਆਹ ਆਹੀ ਵੱਜੀ ਜੇ ਡਿੱਗੀ ਆ ਲਾਲ ਜੀ।
ਆ ਆ ਆ ਜਿਹੜੀ ਭੰਜੇ, ਹਾਂ, ਲਾਲ ਜਿਹਾ ਬਲੇਟ ਉਹ ਵੱਜੇ।
ਕਿੱਥੇ?
ਆ ਪਿਆ ਆ ਲਾਲ ਜਿਹਾ ਬਲੇਡ। ਕਿੰਨਾ ਖਤਰਨਾਕ ਆ ਕੰਮ।
ਹੂੰ।
ਹਾਂ, ਬਲੇਡ ਦਾ ਭੰਜੇ ਪਿਆ ਲਾਲ ਜਿਹਾ।
ਅੱਛਾ, ਬਹੁਤ ਯਾਰ, ਬਹੁਤ ਔਖਾ ਹੈ।
ਉਹ ਉਹ ਕੰਧ 'ਚ ਵੱਜੀ ਨਾ ਤੂੰ ਨਾ ਉਹ ਵੇਖੋ ਕੰਧ ਕੰਧ ਵੀ ਮੈਨੂੰ ਵੱਢ ਕੇ ਸੁੱਟੀ ਆ ਬਾਲ ਇੱਥੇ ਹੀ ਇਦਾਂ ਖਲੋਤਾ ਮੇਰੇ ਮਗਰ
ਕਰਨ ਕਿੱਥੇ ਤੇ ਇਹ ਕੰਮ ਕੰਮ ਕਿੱਥੇ ਕਰਦੇ ਪਏ ਸੀ? ਇੱਥੇ ਹੀ ਖੜ ਕੇ?
ਓ।
ਐ ਕਰਕੇ ਵੱਢਣ ਡਿਆ।
ਅੱਛਾ, ਲੱਕੜ ਤੇ ਹੀ ਸੀ।
ਹਾਂ, ਆ ਇਹਦੇ ਵਿੱਚ ਇਹਦੇ ਚ ਕੱਟ ਪਾਉਣਾ, ਇਹਦਾ ਡਿਆ ਸੀ ਕੱਟ ਪਾਉਣ ਯਾਰ ਬਿਜਲੀ ਦਾ ਬੋਰਡ ਦਾ, ਉਹ ਤਾਂ ਬੋਰਡ ਨਹੀਂ ਲੱਗਾ ਤੇ ਬੋਰਡ
ਅੱਛਾ। ਹਾਂ।
ਅੱਛਾ।
ਅੱਛਾ।
ਬੋਰਡ ਕੱਢਣ ਵਾਸਤੇ ਕੱਟ ਪਾਉਣ ਡਿਆ ਐ ਐ ਪਾਉਣ ਡਿਆ, ਉਹ ਬਸ ਐ ਝਟਕਾ ਵੱਜਿਆ, ਛੁੱਟ ਕੇ ਕੰਧ ਨਾਲ ਵੱਜੀ, ਕੰਧ ਨਾਲ ਵੱਜ ਕੇ ਗੂਠੇ ਤੇ, ਗੂਠੇ ਤੇ ਆਣ ਕੇ ਸਿੱਧੀ ਕੱਛ ਚ ਆ ਗਈ ਹੈ। ਮੈਂ ਇਦਾਂ ਫੜ ਲਈ, ਫਿਰ ਉਹ ਜੈਕਟ ਚ ਲਪੇਟੀ ਗਈ ਹੈ।
ਹਾਂ।
ਮਗਰ ਮੇਰੇ ਕੁਰਸੀਆਂ ਪਿੱਛੇ ਨੂੰ ਨਹੀਂ ਭੱਜ ਸਕਦਾ ਮੈਂ,
ਹੂੰ।
ਹਾਂ,
ਐਦਾਂ ਹੋਇਆ ਨਾ। ਆਹ ਵਾਲਾ ਬਲੇਡ ਸੀ,
ਇਹ ਬਹੁਤ ਹੈ ਵੀ ਜਿੱਦਾਂ ਚੈਨ ਹੁੰਦੀ ਹੈ ਨਾ ਸਾਈਕਲ ਤੇ ਚੈਨ ਹੁੰਦੀ ਤਾਂ ਉਹ
ਆਹ
ਆਹੋ, ਉਹੀ
ਚੀਜ਼ ਬਣੀ ਹੈ।
ਆਹ
ਚੀਜ਼ ਹੀ ਆ ਕਿ।
ਆਹੋ, ਬਹੁਤ ਤਿੱਖਾ ਹੈ ਤੇ ਬਲੇਡ ਹੈ।
ਵਾਲਾ ਸੀ ਲੋਹੇ ਦਾ ਬਲੇਡ ਆ।
ਓ ਆਹ ਵੱਜਾ ਈ।
ਇਹ ਤੇ ਬਚਾਅ ਹੋ ਗਿਆ ਮੈਂ ਆਖੀਏ।
ਇਹ ਤੇ ਫਿਰ ਜਾਂਦਾ ਕਿ ਝੱਟ ਕਿਤੇ, ਬਹੁਤ ਤੇਜ਼ ਚੱਲਦਾ ਏ।
ਅਸਲ 'ਚ ਬਲੇਡ ਬਲੇਡ ਜਿਹੜਾ ਨੀ ਆਹ ਵਾਲਾ ਪਾਈਦਾ ਵਾ, ਆਹ ਵਾਲਾ ਆਹ
ਹੂੰ।
ਅੱਛਾ।
ਵਾਲਾ ਪਾਈਦਾ, ਇਹਦੇ ਨਾਲ ਹੱਥ ਹੁੱਥ ਨਹੀਂ ਵੱਢਿਆ ਜਾਂਦਾ।
ਅੱਛਾ।
ਉਹ ਐਵੇਂ ਜਿੱਦਾਂ ਦਿਮਾਗ ਦੇ ਵਿੱਚ ਜਿੱਦਾਂ ਪਰਮਾਤਮਾ ਵੱਲੋਂ ਕੀ ਬਣਦਾ,
ਹੂੰ।
ਆਹ ਜਿਹੜੀ ਸੱਟ ਕਰਮਾਂ ਦੀ ਲਿਖੀ ਸੀ ਉਹੀ ਨਾ।
ਸੱਟ ਲੱਗਣੀ ਜਿੱਦਾਂ ਬਸ ਉਦਾਂ ਉਦਾਂ ਆਹ ਬਲੇਡ ਪਾਈਦਾ ਹੈ।
ਨਾਲੇ ਉਹ
ਅੱਗੇ ਵੀ ਤੇ ਕੰਮ ਕਰਦਾ ਸੀ।
ਓਦਾਂ ਵੀ ਕਈਆਂ ਨੇ ਕਿਹਾ ਸੀ ਵੀ ਸੱਟ ਹਨਾ ਹੈਗੀ ਕਰਮਾਂ 'ਚ ਇੱਕ ਵਾਰੀ।
ਕਰਮਾਂ 'ਚ ਸੱਟ ਹੈਗੀ, ਉਹੀ ਗੱਲ ਆ।
ਬਾਕੀ ਚਲੋ ਕੋਈ ਨਹੀਂ, ਇਹ ਕੀ ਪਤਾ ਤੇ ਨਹੀਂ ਤੇ ਲੱਗਣੀ, ਮਾਰੇ ਨੇ ਸੂਈ ਬਣਾ ਕੇ ਨਹੀਂ ਕਰਤੀ।
ਹਾਂ।
ਕਿਸੇ ਦੇ ਕਹਿਣ ਤੇ ਨਹੀਂ ਕੁਛ ਹੁੰਦਾ, ਪਰਮਾਤਮਾ ਜੋ ਕਰਦਾ ਵਧੀਆ ਕਰਦਾ।
ਹਾਂ, ਪਰਮਾਤਮਾ ਨੇ ਹੀ ਕਰਨਾ ਜੋ ਕਰਨਾ।
ਨਹੀਂ, ਉਹ ਤੇ ਮਾਲਕ ਹੀ ਕਰਦਾ ਕਿ।
ਬਚਾਅ ਕਰਨ ਵਾਲਾ ਬੈਠਾ ਹੈ
ਹਾਂ।
ਬਾਕੀ ਠੀਕ ਹੋ ਗਿਆ ਨਾ?
ਪਰਮਾਤਮਾ, ਕੋਈ ਨਹੀਂ।
ਇੱਧਰ ਨੂੰ ਵੀ ਸੱਚਾ ਤੁਹਾਨੂੰ ਵਿਖਾਇਆ ਨਹੀਂ, ਇੱਧਰ ਇੱਧਰ ਵੇਖੋ, ਇੱਧਰ ਕਿਚਨ ਹੈ।
ਬਹੁਤ ਵਧੀਆ। ਅੱਛਾ, ਇੱਧਰ ਕਿਚਨ ਹੈ।
ਅੱਛਾ, ਇੱਥੇ ਵੀ ਬਣਾਇਆ ਹੋਇਆ।
ਅੱਛਾ, ਇੱਧਰ ਵੀ ਲਾਤਾ ਵਾਲਪੇਪਰ।
ਇੱਧਰ ਵਾਲ ਉੱਧਰ ਲਾਇਆ ਨਹੀਂ, ਇੱਧਰ ਹੁਣ ਆਪਣਾ ਕੰਮ ਸਾਰਿਆ ਬਸ, ਜਿੰਨਾ ਜਿੰਨਾ ਦਿਆ ਉਹਨਾਂ ਉਹਨਾਂ
ਅੱਛਾ, ਆਹੋ ਹਾਫ। ਅੱਛਾ।
ਅੱਛਾ ਅੱਛਾ ਅੱਛਾ।
ਲਾਤਾ ਹੈ। ਇੱਥੇ ਹੁਣ ਸਲੈਪਾਂ ਪਾ ਲਾਂਗੇ ਨਾ, ਵੇਖੋ ਪਈ ਸਲੈਪ ਇੱਕ ਆ ਜਿਹੜੀ ਆਹ ਜਿਹੜੀ ਮਗਰ
ਹਾਂ।
ਹੂੰ।
ਇੱਥੇ ਐ ਲਾ ਦੇਣੀ ਆ।
ਅੱਛਾ, ਕਿਚਨ ਬਣ ਗਿਆ ਆਹੋ।
ਕਿਚਨ ਹੀ ਪਹਿਲਾਂ ਇੱਥੇ ਲੱਗੀ ਹੈ ਸਲੈਬ, ਪੁੱਟਣੀ ਪਈ ਹੈ।
ਅੱਛਾ, ਆਹ ਕੀ ਲਾਇਆ ਉੱਪਰ?
ਗੀਜ਼ਰ ਆ।
ਇਹ ਗੀਜ਼ਰ ਹੈ, ਇਹ ਤੁਹਾਡੇ ਅੰਮ੍ਰਿਤਸਰੋਂ ਲਿਆਂਦਾ ਹਾਲ ਗੇਟੋਂ ਸਮਾਨ।
ਅੱਛਾ, ਗੀਜ਼ਰ ਲਾ। ਅੱਛਾ ਅੱਛਾ, ਬਹੁਤ ਸੋਹਣਾ ਇਹ ਵੀ।
ਹਾਲ ਗੇਟੋਂ ਹਾਲ ਗੇਟੋਂ ਬਹੁਤ ਸਸਤਾ ਪੈਂਦਾ।
ਇਹਦੇ ਕਰਕੇ ਲਾਇਆ ਨਾ, ਹੇਅਰ ਦਾ ਕਰਨਾ ਹੁੰਦਾ।
ਅਸੀਂ ਅਸੀਂ ਆਪਣੇ ਘਰੇ ਲਾਇਆ ਇਹਦੇ ਨਾਲ ਦਾ ਸੇਮ, ਤੇ ਉਹ ਮਿਲਿਆ ਪੈਂਹਠ ਸੌ ਦਾ, ਤੇ ਇਹ ਚਾਰ ਹਜ਼ਾਰ ਦਾ ਲਿਆਂਦਾ ਜੀ।
ਅੱਛਾ। ਹੂੰ। ਚਾਰ ਹਜ਼ਾਰ ਦਾ ਹੈ?
ਹੂੰ।
ਤੇ ਵੇਖ ਲਓ ਕਿੰਨਾ ਸਸਤਾ ਹੈ, ਨਾਲੇ ਵਧੀਆ ਆ।
ਅੱਛਾ, ਬਹੁਤ ਸੋਹਣਾ ਹੈ, ਸਸਤਾ ਹੈ। ਹਨਾ, ਹਾਂ।
ਦੋ ਸਾਲ ਦੀ ਗਰੰਟੀ ਹੈ ਇਹਦੀ, ਟੈਂਕ ਦੀ ਦੋ ਸਾਲ ਦੀ ਗਰੰਟੀ ਹੈ।
ਸੀ ਬਹੁਤ ਵਧੀਆ।
ਹੂੰ।
ਹਾਂ,
ਹੋਰ
ਇਹਦੇ ਕਰਕੇ ਲਾਇਆ ਨਾ, ਇੱਥੇ ਹੇਅਰ ਵਾਸ਼ ਹੋਇਆ
ਬਹੁਤ ਵਧੀਆ।
ਇੱਥੇ ਨਾਲੇ
ਕਰਨੇ।
ਅੱਛਾ
ਆ ਹੈਡ ਜਿਹੜਾ ਨਾ ਉਹ ਵਾਸ਼ ਕਰਿਆ ਕਰਨਾ ਸਿਰ ਤੇ,
ਹੂੰ।
ਅੱਛਾ ਅੱਛਾ।
ਤਾਂ ਫਿਰ ਬੀਬੀਆਂ ਨੂੰ ਗਰਮ ਪਾਣੀ ਵੀ ਚਾਹੀਦਾ ਹੁਣ ਬੰਦਾ ਕਸਟਮਰ ਨੂੰ।
ਗਰਮ ਪਾਣੀ ਚਾਹੀਦਾ ਹੁੰਦਾ। ਅੱਛਾ ਅੱਛਾ।
ਹੂੰ।
ਇੱਥੇ ਜੋ ਵੀ ਸ਼ੈਂਪੂ ਸ਼ੈਂਪੂ ਜੋ ਵੀ ਰੱਖਣੇ ਆ, ਛੋਟਾ ਜਿਹਾ ਖਾਨਾ ਬਣਾਇਆ ਬਸ ਉਹਦੇ ਵਾਸਤੇ।
ਹਾਂ, ਬਹੁਤ ਸੋਹਣਾ।
ਠੀਕ ਹੋ ਗਿਆ। ਕਿੱਦਾਂ ਵਧੀਆ ਗੱਲ
ਆ ਇਤਰਾ ਹੀ ਲਾਤੀ ਹੁਣ ਚੇਅਰ, ਉਸ ਤਰ੍ਹਾਂ ਹੀ ਲਾਈ।
ਬਹੁਤ ਵਧੀਆ ਲੱਗਾ।
ਏਦਾਂ ਠੀਕ ਆ, ਵਾਧੂ ਆ ਰਾਹ ਲੰਘਣ ਵਾਸਤੇ ਆ, ਲੰਘਿਆ ਹੀ ਜਾਂਦਾ ਸੰਦੀਪ, ਐਵੇਂ
ਆਹ
ਆਹੋ, ਜਗ੍ਹਾ ਤੇ ਹੈਗੀ ਆ।
ਆਹ ਵਾਧੂ ਜਗ੍ਹਾ ਲੰਘਣ ਨੂੰ ਤੇ।
ਆਪਾਂ ਤੁਰ ਪਏ ਐਵੇਂ ਨਾ।
ਹੂੰ।
ਇਹ ਇਹਦੇ ਰਸਤਾ ਬੰਦ ਕਰਤਾ, ਇੱਥੇ ਦਰਵਾਜ਼ਾ ਨਹੀਂ ਖੁੱਲ੍ਹਾ ਸੀ, ਤਾਂ ਹੀ ਤੈਨੂੰ ਭੁਲੇਖਾ ਪੈਣ ਡਿਆ।
ਇਹਦਾ ਕਵਰ ਹੀ ਤੁਸੀਂ ਲਾਤਾ ਤੇ।
ਇੱਥੇ ਦਰਵਾਜ਼ਾ ਸੀ, ਉਹ ਬੰਦ ਕਰਤਾ। ਉਹ ਹੁਣ ਇੱਧਰੋਂ ਦੀ ਆਉਂਦਾ ਆ ਨਾ, ਤਾਂ ਹੀ ਤੇ ਵੇਖ ਇੱਧਰੋਂ ਸਿੱਧਾ ਹੀ ਕੰਮ ਉੱਪਰ ਨੂੰ, ਇੱਥੋਂ ਸਿੱਧਾ ਹੀ ਜਾਣਾ, ਇੱਧਰੋਂ ਸਿੱਧਾ ਹੀ ਜਾਣਾ।
ਹਾਂ, ਸਫਾਈ ਸਫਾਈ ਸ਼ੁਰੂ ਹੋ ਗਈ ਨਾ, ਬਹੁਤ ਵਧੀਆ ਲੱਗਣਾ। ਸਫਾਈ ਕੁਰਸੀਆਂ ਲੱਗੀਆਂ ਹਨਾ, ਰੋਡ ਤੇ ਵੀ ਬਣ ਗਿਆ ਸਾਡਾ।
ਹੂੰ।
ਰੋਡ ਦੇ ਨਾਲ ਹੀ ਪੈ ਜਾਂਦੀ ਦੁਕਾਨਾਂ, ਰੋਡ ਹੀ ਚੱਲਦਾ ਨਾ।
ਆਹੋ, ਰੋਡ ਆ ਕੇ ਸਾਹਮਣੇ।
ਆਹੋ, ਇਹ ਬੱਸ ਸਟੈਂਡ ਵਾਲਾ ਰੋਡ ਹੈ।
ਨਹੀਂ, ਕਾਹਨੂੰ ਆਣ ਚੁੰਗੀ ਆ ਸਾਰਾ।
ਅੱਛਾ, ਕਾਹਨੂੰ ਵਾਲਾ ਰੋਡ ਤੇ।
ਹੂੰ।
ਅੱਛਾ, ਨਹੀਂ ਤੇ ਇੱਧਰੋਂ ਵੀ ਆਏ ਸੀ ਬੱਸ ਸਟੈਂਡ ਤੋਂ ਅਸੀਂ।
ਆਹੋ, ਬੱਸ ਸਟੈਂਡ ਅੱਗੇ ਆ ਨਾ, ਉਹ ਗੁਰਦਾਸਪੁਰ ਰੋਡ ਪੈ ਜਾਂਦਾ।
ਆਹੋ, ਉਹੀ ਕਿਹਾ ਇੱਧਰੋਂ ਸ਼ੁਰੂ ਹੋਏ ਬੱਸ ਸਟੈਂਡ ਤੇ ਇੱਧਰੋਂ ਆਏ।
ਹੂੰ, ਆਹੋ, ਰੋਡ ਤੇ ਸਾਰਾ ਆਹੀ ਜਾਂਦਾ।
ਰਾਤੀ ਮੈਂ ਵੇਂਦੀ ਹੈ ਨਾ, ਫਿਰ ਇੱਧਰ ਤੇ ਆਏ, ਫਿਰ ਪਤਾ ਲੱਗ ਗਿਆ ਵੀ ਸਿੱਧਾ ਹੀ ਰੋਡ ਹੈ।
ਹੂੰ।
ਹੁਣ ਤਾਂ ਦੁਕਾਨਾਂ ਪਤਾ ਲੱਗ ਗਿਆ ਵੀ ਇੱਧਰੋਂ ਐਂ ਸਿੱਧੇ ਜਾਣਾ, ਗਲੇ ਚੌਂਕ ਆ, ਇੱਧਰ ਚੌਂਕ ਤੋਂ ਸਿੱਧੇ ਆ ਗਏ।
ਹਾਂ।
ਹੁਣ ਮੈਂ ਸਮਝ ਗਈ।
ਹੂੰ।
ਨੇਲ ਦਾ ਕੰਮ ਕਰਿਆ ਕਰਨਾ, ਨੇਲ ਜਿਹੜੇ ਜੇ ਕਹਿੰਦੇ ਫੋਟੋ ਸ਼ੂਟ ਕਰਾਉਣਾ, ਇੱਥੇ ਕਰਾ ਸਕਦਾ ਹੈ ਇੱਦਾਂ ਥੋੜਾ ਜਿਹਾ।
ਅੱਛਾ, ਇਹ ਲੱਗਣੇ। ਅੱਛਾ ਅੱਛਾ, ਬਹੁਤ ਸੋਹਣਾ।
ਬਾਕੀ ਆਹ ਭਾਜੀ ਹੋਰ ਆ ਜਿਹੜੇ ਲਾਈਟਾਂ ਜਗਾਈਆਂ ਨੇ ਇੱਧਰਲੇ ਸਾਈਡ ਤੇ, ਹੋਰ ਲਾਈਟਾਂ ਜਗਾਈਆਂ
ਵਾਹ, ਵਧੀਆ ਜਗਮਗ ਹੋਣੇ ਆ।
ਹਾਂਜੀ।
ਬਹੁਤ ਸੋਹਣੀ ਥੋੜਾ।
ਤੇ ਆਹ ਵੀ ਲਾਈਟ ਚੇਂਜ ਹੋ ਜਾਣੀ ਆ, ਨਿੱਕੀਆਂ ਨਿੱਕੀਆਂ ਲਾਈਟਾਂ ਚੇਂਜ ਹੋ ਜਾਣੀਆਂ, ਸਾਰੀਆਂ ਹੋ ਜਾਣੀਆਂ।
ਹੂੰ।
ਠੀਕ ਹੈ,
ਬਹੁਤ ਸੋਹਣਾ, ਬਹੁਤ ਵਧੀਆ ਲੱਗਾ।
ਠੀਕ ਹੈ। ਲਾਈਟਾਂ ਉਹ ਜਿਹੜੀਆਂ ਬੰਦ ਕਰ ਰਿਹਾ ਹੁਣ, ਠੀਕ ਹੈ। ਉਧਰ ਵਾਲੀਆਂ ਧਿਆਨ ਨਾਲ ਜਾਈ,
ਧਿਆਨ ਨਾਲ ਕੋਈ ਲੱਗਾ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਹੱਥ ਰੱਖ ਕੇ ਚੰਗੀ ਤਰ੍ਹਾਂ। ਰਾਜੂ ਨੇ ਅੱਜ ਆ ਜਾਣਾ ਵਾ, ਔਰ ਮੈਂ ਕਿਹਾ ਮੈਂ ਕਿਹਾ ਨਾਲ ਕਰਾ ਦੀ ਯਾਰ, ਉਹ ਕਹਿੰਦਾ ਕੋਈ ਚੱਕਰ ਵਾਲੀ ਗੱਲ ਨਹੀਂ। ਉਧਰ ਸਾਈਡ ਸੋਚੀ ਉਹ ਜਿਹੜਾ ਹੈ ਆ ਬੋਰਡ ਬਾਰਡ ਬਾਹਰੋਂ ਚੇਂਜ ਕਰਾ ਦੇਣਾ। ਆ ਵੀ ਬਣਨ ਵਾਸਤੇ ਦਿੱਤੀ ਸ਼ੀਸ਼ਿਆਂ ਤੇ ਲਾਉਣ ਵਾਸਤੇ ਨਾ ਫਲੈਕਸ ਜੀ, ਇਹ ਵੀ ਦਿੱਤੀ ਹੈ ਬਣਨ ਵਾਸਤੇ, ਬਣ ਜਾਣੀ ਇਹ ਵੀ।
ਅੱਛਾ ਅੱਛਾ।
ਹੂੰ ਆ ਉੱਪਰਲਾ ਵੀ ਬੋਰਡ ਚੇਂਜ ਕਰ ਦੇਣਾ, ਉੱਪਰ ਵਾਲਾ ਵੀ। ਹਾਂਜੀ, ਹਾਂ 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 ਨਹੀਂ ਉੱਪਰ ਉੱਪਰ ਆਪਣਾ। ਹਾਂਜੀ, ਕਿੱਥੋਂ ਆਏ ਹੈਂ?
ਹਾਂ,
ਇੱਧਰ ਹੋ ਜਾ।
ਬੁੜ ਕੇ ਲੜ ਜੇ, ਸਿਰ ਚ ਨਾ ਵਜੇ ਧਿਆਨ। ਵੇ ਕਹਿੰਦੀ ਮੈਂ ਵੀ ਕਰਨਾ ਆ। ਲਾ ਦੋ, ਲਾ ਦੋ, ਲਾ ਦੋ ਉਹਨੂੰ, ਲੜ ਜੇ ਪੁੱਟ ਨਾ ਲਾਏ ਕਦੋਂ ਉਹਨੂੰ ਰੋਜ਼। ਲੈ ਵੀ ਕਹਿੰਦੇ ਮੁੰਡੇ ਨੂੰ ਚਾਅ ਚੜ੍ਹ ਗਿਆ ਓਏ, ਚਾਅ ਚੜ੍ਹ ਗਿਆ, ਅਰਮਾਨ ਆ ਗਿਆ, ਪੱਟੀ ਕਰਾ ਲੈਂਦੀ ਆ। ਡਾਕਟਰ ਸਾਹਿਬ ਕਹਿੰਦੇ ਵੀ ਨੌ ਵਾਰ ਨੌ ਆ ਕੰਮ, ਨੌ ਵਾਰ ਨੌ ਆ। ਮੈਂ ਆਇਆ ਸੀਗਾ ਅੱਜ ਕਿਰਨ ਦੀਦੀ ਵੱਲ, ਮੈਂ ਕਿਹਾ ਚੱਲ ਇਹਨੂੰ ਹਾਲ ਚਾਲ ਦੱਸ ਦਈਏ, ਮਨ ਬੜਾ ਭਰਦੀ। ਤੇ ਮੈਂ ਕਿਹਾ ਮੈਂ ਇਹਨੂੰ ਦੱਸਦਾ ਵੀ ਤੇਰੇ ਪੈਰਾਂ ਪਿੱਛੇ ਵੀਰ ਤੇਰਾ ਠੀਕ ਹੋ ਗਿਆ, ਕੈਮੋ ਕੈਮ ਹੋ ਗਏ ਬਈ ਆਪਾਂ। ਜਦੋਂ ਡਾਕਟਰ ਸਾਹਿਬ ਨੇ ਕਿਹਾ ਨਾ ਵੀ ਅੰਗੂਠਾ ਤੇਰਾ ਓਕੇ, ਨੌ ਬਾਰ ਨੌ ਘੁੰਮੂਗਾ ਤੇ ਵਰਕ ਕਰੂਗਾ, ਮੇਰੀ ਜਾਨ 'ਚ ਜਾਨ ਆ ਗਈ ਨਾਲ ਹੀ। ਮੈਂ ਕਿਹਾ ਵੀ ਚੱਲ ਭਰਾਵਾ ਠੀਕ ਹੈ ਵੀ ਤੁਹਾਡੇ ਪੈਰਾਂ ਪਿੱਛੇ ਹੋ ਗਿਆ। ਡਾਕਟਰਾਂ ਨੇ ਵੀ ਚਲੋ ਵਾਕਫ ਨਿਕਲ ਆਏ, ਬਚਾ ਤਾ ਉਹਨਾਂ ਵਿਚਾਰਿਆਂ ਨੇ ਅੰਗੂਠਾ, ਨਹੀਂ ਤੇ ਅੰਗੂਠਾ ਝੜ ਜਾਂਦਾ ਤੇ ਬਸ ਸਤਿ ਸ੍ਰੀ ਅਕਾਲ ਹੋ ਜਾਣੀ, ਹੋਰ ਕੀ ਹੋਣਾ ਸੀ ਫਿਰ। ਦੇਣਾ ਤਾਂ ਪੈਣਾ ਫਿਰ ਡੇਢ ਦੋ ਮਹੀਨੇ ਤੇ ਡਾਕਟਰ ਸਾਹਿਬ ਕੰਮ, ਡਾਕਟਰ ਸਾਹਿਬ ਕਹਿੰਦੇ ਵੀ ਕੰਮ ਪੈਣਾ ਸੀ ਦੋ ਮਹੀਨੇ ਦੇ ਲਾਗੇ। ਇਹ ਆ ਵੀ ਹੁਣ ਵੱਧ ਤੋਂ ਵੱਧ ਪੰਦਰਾਂ ਕੁ ਦਿਨ ਦੇ ਵਿੱਚ ਵਿੱਚ ਕਹਿੰਦੇ ਵੀ ਕੰਮ ਤੇਰਾ ਚੱਲਣ ਲੱਗ ਪਊ ਥੋੜ੍ਹਾ ਬਹੁਤਾ, ਭਾਰ ਤਾਂ ਨਹੀਂ ਚੁੱਕਣਾ ਅਜੇ, ਪੰਦਰਾਂ ਕੁ ਦਿਨਾਂ ਤੱਕ ਤੂੰ ਮਤਲਬ ਪੱਟੀਆਂ ਪੁੱਟੀਆਂ ਖੁੱਲ੍ਹ ਜਾਣਗੀਆਂ, ਟਾਂਕੇ ਟੂੰਕੇ ਸਭ ਕੁਝ ਤੇ ਓਕੇ ਹੋ ਜਾਊਗਾ ਕੰਮ। ਸੁੱਤਾ ਆ ਇਹ ਤੇ ਵੇਖੋ ਸਹੀ ਭਲਵਾਨ। ਬੋਲੋ ਵੇਖੋ ਕਿੱਦਾਂ ਕੀਤੇ। ਹਾਂ ਮਨ ਬਿੱਲੀ ਉੱਠ ਖਲੋਤਾ ਹੀ। ਲੈ ਕੀ ਗੱਲ ਹੋਈ? ਲੈ ਲੈ ਕਾਹਦਾ ਰੋਣਾ ਆਉਂਦਾ ਓਏ, ਚੰਗੀ ਭਲੀ ਧੁੱਪ ਲੱਗੀ ਆ।
ਇਹ ਹਰੇ ਕੀ ਤੇ ਕੀ ਕਰੀ ਜਾਣ ਡੇ ਅੰਦਰ।
ਕਹਿਣ ਡੇ ਚਲੋ ਜੀ ਚਲੋ ਜੀ ਚਲੋ ਜੀ ਚਲੋ ਜੀ ਕਹਿੰਦੇ ਗਰਮੀ ਤਾਂ ਨਹੀਂ ਨਾ ਲੱਗਣ ਦੀ ਕਿਤੇ, ਕਿਉਂਕਿ ਧੁੱਪ ਲੱਗੀ ਆ।
ਹਮ।
ਹੈਂ
ਮੈਂ ਕਿਹਾ ਸਿਰ ਨੂੰ ਹਵਾ ਨਾ ਪੈ ਜੇ ਬਾਹਰ ਜਾ ਕੇ ਨਾ ਮੈਂ ਕਿਹਾ ਅੰਦਰ ਠਹਿਰ ਕੇ ਲਾ ਦੀ।
ਆ ਇਹ ਗੱਲ ਹੈਗੀ, ਸਹੀ ਗੱਲ, ਸਹੀ ਕੰਡਾ ਪੈ ਜਾਣਾ ਨਹੀਂ ਤੇ।
ਬੈਗ ਲੈ ਲੈ।
ਜਾ ਰਹੇ ਹਾਂ ਹੁਣ ਆਪਾਂ ਘਰੇ। ਕਿਰਨ ਦੀਦੀ ਹੁਣੀ ਕਹਿੰਦੇ ਵੀ ਮੈਂ ਵੀ ਨਾਲ ਹੀ ਚੱਲ ਜਾਣੀ, ਕਿਉਂਕਿ ਕਿਰਨ ਦੇ ਉਧਰੋਂ ਮੰਮੀ ਆਏ ਹੋਏ ਨੇ ਆਪਣਾ ਪਿੰਡੋਂ, ਮੋਟਰਸਾਈਕਲ ਘਰੇ ਲਾਤਾ ਆ। ਤੇ ਆਹ ਪੁੱਤ ਵੀ ਉੱਠ ਖਲੋਤਾ ਕਿ ਸੌਂ ਗਿਆ ਫੇਰ?
ਦੁੱਧ ਪੀਂਦੇ ਜਦੋਂ ਬੋਤਲ ਕੱਢਤੀ ਰੋਣਾ ਸ਼ੁਰੂ ਕਰ ਦੇਣਾ।
ਅੱਛਾ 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 ਚੱਲ ਕੋਈ ਨਹੀਂ, ਹੁਣ ਪਹੁੰਚ ਪਹੁੰਚ ਜਾਣਾ ਆ। ਵਧਾਈਆਂ ਲੱਖ ਖੁਸ਼ੀਆਂ ਪਾਤਸ਼ਾਹੀਆਂ। ਜੁੜ ਗਿਆ ਲੈ, ਸੌਂ ਲੱਗੇ ਜੁੜ ਗਿਆ। ਬਣ ਗਈ ਗੱਲ, ਬਣ ਗਈ ਗੱਲ। ਡਾਕਟਰ ਸਾਹਿਬ ਨੇ ਅੱਜ ਵੇਖਿਆ, ਕਹਿੰਦੇ ਵੀ ਓਕੇ ਆ। ਉਹਨਾਂ ਪੂਰਾ ਹਿਲਾਇਆ ਹੁਲਾਇਆ ਭਰਾਵਾ ਦਾ ਪੂਰਾ ਮਰੋੜ ਮਰਾੜ ਦਿੱਤਾ, ਹਿਲਾਇਆ ਪੂਰਾ। ਕਹਿੰਦਾ ਯਾਰ ਦੌੜ ਜਾ, ਪੈ ਗਿਆ ਫਰਕ ਕਹਿੰਦਾ।
ਸੱਚੀ?
ਆਹੋ ਉਹਨੇ ਹਿਲਾਇਆ ਪੂਰਾ, ਮਤਲਬ ਡਾਊਨ ਕੀਤਾ।
ਸਾਰਾ ਚੱਲੂਗਾ?
ਹਾਂ ਪੂਰਾ ਚੱਲੂ ਪੂਰਾ ਹੀ, ਜਿੱਦਾਂ ਮਤਲਬ ਕੋਈ ਨਹੀਂ ਆਪਣੀ ਜਿੱਦਾਂ ਘੱਟ ਚੱਲੂਗਾ, ਨਹੀਂ ਪੂਰੇ ਚੱਲੂਗਾ ਸਿੱਧਾ ਹੀ, ਜਿੱਦਾਂ ਅੱਗੇ ਨਾਰਮਲ ਅੰਗੂਠਾ ਨਹੀਂ ਚੱਲਦਾ ਉਦਾਂ ਵਰਕ ਕਰੂਗਾ। ਕਹਿੰਦਾ ਵੀ ਉਹ ਹੇਠਾਂ ਧਾਗਾ ਬਚ ਗਿਆ ਨਾ, ਇੱਕ ਧਾਗਾ ਹੁੰਦਾ ਉਂਗਲ ਦੇ ਥੱਲੇ, ਵੀ ਉਹ ਨਹੀਂ ਵੱਢਿਆ ਗਿਆ, ਉਹਦਾ ਕਰਕੇ ਬਚਾਅ ਹੋ ਗਿਆ। ਹਾਂ ਇਹ ਸੁੱਤੀ, ਜਿਹਨੂੰ ਵਧਾਈ ਦੇਣੀ ਉਹ ਤੇ ਸੁੱਤੀ।
ਮੰਮੀ ਤੇਰੀ ਆਈ ਨਾ, ਸਤਿ ਸ਼੍ਰੀ ਅਕਾਲ ਬੁਲਾ ਕੇ ਨਾ ਆਂਟੀ ਕੋਲ।
ਵਧੀਆ ਹੁਣ ਓਹੋ, ਧਿਆਨ ਨਾਲ। ਮੇਰੇ ਆਏ ਆ ਮਾਸੀ ਜੀ ਪਤਾ ਲੈਣ।
ਠੰਡੋ ਨਹੀਂ ਲੱਗਣੀ ਬਾਊ, ਨਹੀਂ ਲੱਗਣੀ ਠੰਡ।
ਉਹ ਉਹ ਵੀ ਉਹ ਵੇਖਣਾ ਕਿੱਦਾਂ ਡਿਆ ਭਾਜੀ।
ਗੋ ਕੇ ਰਿਹਾ ਕਰ, ਗੋ ਕੇ, ਗੋ ਕੇ ਰਿਹਾ ਕਰ ਕੰਬਲ ਚ। ਹੂੰ ਕੀ ਕਰਦਾ ਹੁੰਦਾ ਵਾ ਮੇਰਾ ਬਾਊ? ਕਿੰਨੇ ਕੰਮ ਕਰਕੇ ਆਇਆ ਵਾ ਤੂੰ? ਕਿੰਨੇ ਮਨ ਕੀਤੇ, ਕਿੰਨੇ ਮਨ ਕੀਤੇ?
ਰਾਜੂ ਭਰਾ ਸਾਡਾ ਆ ਗਿਆ ਐਲਸੀਡੀ ਦਾ। ਆਹੋ, ਬੱਤੀ ਵਾਲੇ ਚ ਪਾ ਲਿਆ। ਹਾਂ, ਆ ਸਫਾਈ ਮੈਂ ਕਿਹਾ ਸਾਰੀ ਕਰਾ ਦਈਏ ਵੀ। ਆ ਕਾਊਂਟਰ ਕਾਊਂਟਰ ਲੂਅਰ ਸਭ ਸਫਾਈ ਕਰਾਉਣੀ ਇੱਕ ਵਾਰੀ ਐਨ ਏ ਵਨ ਪੂਰੀ। ਘਟਾ ਘੁਟਾ ਸਾਰਾ ਚੁੱਕ ਦੇਣਾ ਆ, ਕਿਉਂਕਿ ਗੰਦ ਹੀ ਬੜਾ ਪਿਆ ਯਾਰ। ਆਹ ਜੁਗਾੜ ਮੈਂ ਇਸੇ ਕਰਕੇ ਲਿਆਂਦਾ ਆ। ਨੁਕਰ ਨਕਰ ਮੋਟਾ ਮੋਟਾ ਚੁੱਕ ਲਓ ਪਹਿਲਾਂ, ਇਹ ਮੁੜ ਕੇ ਗਿੱਲੀ ਟਾਕੀ ਨਾਲ ਚੁੱਕ ਲੂਗਾ ਨਾ, ਬਹੁਤਾ ਬਰੀਕ ਸਹੀ ਹੋ ਗਿਆ। ਹੋ ਗਿਆ। ਭਾਜੀ ਹੁਣੀ ਵੀ ਆ ਗਏ ਆ। ਲੈ ਇਹ ਆਏ ਆ ਸਾਢੇ ਪੰਜ ਵਜੇ, ਟਾਈਮ ਵਾਹਵਾ ਹੋ ਗਿਆ ਵਾ। ਚਲੋ ਉਹਦਾ ਥੋੜਾ ਹੀ ਕੰਮ ਹੈ, ਘੰਟੇ ਕੁ ਦਾ ਭਾਈ ਦਾ ਕੰਮ, ਭਾਈ ਨੇ ਚੱਲ ਜਾਣਾ, ਟਾਈਮ ਨਾਲ ਵਿਹਲੇ ਹੋ ਜਾਣਾ। ਰਾਜੂ ਸੇਠ ਨੂੰ ਸੱਦਿਆ, ਇਹਨੂੰ ਬਹਾਨਾ ਮਾਰਿਆ, ਮੈਂ ਕਿਹਾ ਦੋ ਘੰਟੇ ਲੱਗਣੇ ਆ। ਲਵਲੀ ਨੇ ਕਹਿਣਾ ਦੋ ਕੁ ਘੰਟੇ ਕਹਿ ਕੇ ਨਾ ਸੱਦ ਲੈਂਦੇ ਆ, ਮੁੜ ਕੇ ਚੰਗੀ ਮੱਤ ਮਾਰਦੀ ਹੈ ਰਾਜੂ।
ਮੱਤ ਵੀ ਮਾਰਨ ਵਾਸਤੇ ਹੁੰਦੀ।
ਹੋਰ ਕੀ, ਧਿਆਨ ਨਾਲ ਧਿਆਨ ਨਾਲ।
ਉਹ ਤੇ ਵੇਖੋ।
ਕੋਈ ਨੀ ਕੋਈ ਨੀ ਕੋਈ ਨੀ, ਬਸ ਠੀਕ ਆ ਭਾਜੀ। ਵੱਧ ਹੀ ਰੱਖਿਓ, ਮੁੜ ਕੇ ਭੁੰਗ ਪੈਣਾ ਜੇ, ਵੱਧ ਰੱਖਿਓ ਮਾਸਾ। ਹਾਂ ਆ ਵੇ ਮੈਂ ਹੀ ਆ, ਹੋਰ ਕੌਣ ਹੈ ਬਾਹਰ?
ਥੋੜੀਆ।
ਫੁੱਫੜ ਥੋੜੀ ਆਏ ਆ, ਉਹ ਨਹੀਂ ਆਏ। ਬੰਦ ਕਰ ਦੋ। ਉਹ ਨਹੀਂ ਆਇਆ ਕੋਈ, ਆ ਜਾ ਇੱਧਰ ਆ ਜਾ, ਆ ਜਾ ਆ ਜਾ ਆ ਜਾ ਆ ਜਾ। ਕੋਈ ਨਹੀਂ ਆਇਆ ਨਾ। ਟੂਟੀ
ਪੜੇ ਖੱਦੀ ਹੋਆ।
ਕੀ
ਪੜੇ ਖੱਦੀ ਆ।
ਕੱਪੜੇ ਖਾਣੇ ਮੰਮੀ ਨੇ ਚਪੇੜ ਮਾਰੀ ਮੇਰੇ।
ਇੱਕ
ਆਹੋ।
ਮੈਂ ਇੱਥੇ ਕੱਪੜੇ ਮੰਮੀ ਨੇ ਉਹਨੇ ਉਦੋਂ ਮੈਨੇ ਖਲਾਰਾ ਪਾਤਾ।
ਮੰਮੀ ਕਲੀਆ।
ਮੰਮੀ ਕੀ?
ਮੰਮੀ ਕਲੀਆ।
ਮੰਮੀ ਕਹਿੰਦੀ ਹੈ, ਕੀ ਕਹਿੰਦੀ?
ਮੰਮੀ।
ਕੀ ਕਹਿੰਦੀ ਮੰਮੀ?
ਮੰਮੀ ਆ। ਥੋਇਆ ਮੰਮੀ।
ਲੈ ਫੜ ਲੈ।
ਕੀ ਆਂਦੀ?
ਥੋਇਆ ਮੰਮੀ।
ਕੀ ਮੰਮੀ ਆਂਦੀ ਸੌਂ ਜਾ?
ਥੋਇਆ।
ਅੱਛਾ, ਮੰਮੀ ਸੌਂ ਗਈ ਆ।
ਮੰਮੀ। ਮੰਮੀ ਥੋੜੀ ਆ।
ਅੱਛਾ, ਮੰਮੀ ਸੌਂ ਗਈ ਆ।
ਮੰਮੀ ਥੋੜੀ ਆ।
ਅੱਛਾ ਅੱਛਾ ਅੱਛਾ।
ਮੰਮੀ ਥੋੜੀ ਆ। ਉਹ ਪੋਤੀ ਕਰਦੀ ਆ।
ਤਾਂ ਲੈ ਹੁਣ, ਤਾਂ ਤਾਂ ਲੈ ਇੱਥੇ ਲਵੇੜਦਾ ਹੁਣ ਸਾਰੇ।
ਪੁੱਠੀ ਇੱਕ ਦੀ ਆ ਘੁਮਾਉਣਾ, ਢਿੱਲਾਪਨ ਨਿਕਲ ਜਾਂਦਾ ਦੂਜੇ ਬੰਨੇ ਨੂੰ ਕਰਕੇ। ਆ ਜਿਹੜੇ ਦੋ ਤਿੰਨ ਵੱਟ ਆਏ ਨੇ ਯਾਰ।
ਸਹੀ ਨੀ।
ਆਹ ਫਿਰ ਐਵੇਂ ਕਹਿਣ ਡਿਆ ਗਿਆ।
ਮੈਂ ਭਲਾ ਕੀ ਕਹਿਣਾ, ਮੈਂ ਕਹਿਣਾ ਵੀ ਆਹ ਜਿਹੜਾ ਭੁੰਗ ਐ ਹੋ ਜੇ ਨਾ ਤੇ ਉਹ ਕੱਸ ਪੈ ਜਾਂਦਾ ਪੱਟੀ ਨੂੰ।
ਹੂੰ ਹਾਂ।
ਏਦਾਂ ਏਦਾਂ ਬਸ ਆ, ਹਾਂ ਏਦਾਂ ਚੱਲ ਵੀ। ਬਹੁਤ ਜ਼ਿਆਦਾ ਨਹੀਂ, ਇੱਥੇ ਲੇਟੋ, ਇੱਥੋਂ ਠਾਂ ਹੁੰਦੀ ਚੌੜੀ ਕਰਕੇ ਲੇਟੋ, ਏਦਾਂ ਦੁਮਚੀ ਜੀ ਨਾ ਕਰ ਦੋ। ਬਸ ਠੀਕ ਹੈ, ਚੱਲ ਬਸ ਬਸ ਠੀਕ ਹੈ, ਬਸ ਠੀਕ।
ਆਹ ਹੁਣ ਉਹ ਆਹ ਹੁਣ ਦੂਜੀ ਉਹਨੂੰ ਵੱਲ ਦਿੱਤਾ ਟੱਕ ਦੇ।
ਹੁਣ ਗੋਲ ਜੀ ਕਰ ਦੋ। ਆਹ ਟੱਕ ਦਿੱਤਾ ਤੇ ਹੈਗਾ ਪਰ ਨਹੀਂ ਹੁੰਦਾ ਕੰਮ। ਬਸ ਠੀਕ ਹੈ, ਬਸ ਠੀਕ ਹੈ। ਇਕੱਠੀ ਚ ਕਰ ਦੋ ਇੱਥੋਂ ਗੋਲ ਮੋਲ ਜੀ, ਸਗੋਂ ਮਰੋੜੀ ਜੀ ਐ ਗੋਲ।
ਹੁਣ ਦੱਸੀ।
ਮੈਂ ਬੜੀ ਮੰਮੀ ਡੈਡੀ ਕਰ ਯਾਰ, ਮੇਰੀ ਜਾਨ ਬੜੀ ਤੰਗ ਹੈ ਇਹਨਾਂ ਦੇ ਭਾਅ ਤੇ ਹਾਸਾ ਉਂਗਲਾਂ ਮੇਰੀਆਂ ਜੂੜੀਆਂ ਪਈਆਂ ਨੇ।
ਅੱਛਾ ਤੇ ਦੇ
ਤੇ ਬਹੁਤ ਟੈਟ ਯਾਰ, ਇੱਥੋਂ ਆਹ ਤੋਂ ਉਂਗਲਾਂ ਦੂਜੀਆਂ ਨੂੰ ਵੀ ਨਾ ਇੰਨੀ ਕੁ ਟੈਟ ਪਾਣੀ ਹੋਇਆ ਪਿਆ ਨਾ,
ਛੱਡ ਦੇ, ਛੱਡ ਦੇ ਸਹੀ।
ਖੋਲ ਕੇ ਕਰਨਾ।
ਜਾਨ ਹੀ ਨਿਕਲੀ ਪਈ। ਹੋਰ ਕਰਨੀ ਪੈਣੀ ਖੋਲ ਕੇ, ਖੋਲ ਕੇ ਡੈਡੀ ਜੀ ਖਿੱਚਾਂ। ਨਹੀਂ ਨਹੀਂ, ਇੱਧਰੋਂ ਇੱਧਰ। ਹਾਂ
ਰਹਿਣ ਦੇ ਜਾਣ।
ਨਹੀਂ, ਤੁਹਾਨੂੰ ਦੱਸਦਾ ਮੈਂ, ਤੁਹਾਨੂੰ ਸਮਝ ਨਹੀਂ ਲੱਗੀ ਡੈਡੀ, ਸਮਝ ਨਹੀਂ ਲੱਗਣੀ। ਚਲੋ ਕੋਈ ਨੀ, ਸਮਝ ਲੱਗਣੀ ਨਹੀਂ, ਮੈਨੂੰ ਪਤਾ ਲੱਗ ਗਿਆ, ਕੱਸ ਦੇਣੀ ਤੁਸੀਂ।
ਜੇ ਮੈਂ ਖੋਲਣ ਲੱਗਾ, ਤੂੰ ਐਵੇਂ ਐ ਨੂੰ ਐ ਨੂੰ ਐ ਨੂੰ ਕਰੀ ਜਾਣਾ, ਮੈਨੂੰ ਨੀ ਦਿਖਣ ਡਿਆ।
ਆ ਵੇ ਯਾਰ, ਲੈ ਆ ਬਸ
ਹੂੰ
ਆ ਕਰੋ ਹੋਰ ਜਦੋਂ ਮੈਨੂੰ ਦਿਖਣ ਡਿਆ ਤੂੰ ਨਹੀਂ ਐ ਨੂੰ ਐ ਨੂੰ।
ਹੋਰ ਤੇ ਹੋਰ ਹੀ ਖਿੱਚੀ ਜਾਂਦੇ ਤੁਸੀਂ।
ਹੂੰ।
ਸ਼ੁਰੂ ਕਰਨਾ ਇਦਾਂ ਇਦਾਂ
ਇਹ ਆਪਣੇ ਲੱਗੀ ਡਰੋਨ ਤੇ।
ਉਹਨਾਂ ਵਿੱਚ ਸਾਹ ਗੁੰਮ ਹੋਇਆ ਨਾ, ਬਹੂ ਕਰਦੀ ਹਾਂ।
ਡਰਾ ਦੇ ਦਾਦਾ ਨੂੰ, ਡਰਾ ਦੇ।
ਉਹ ਤੇਰਾ ਭਲਾ ਜੇ, ਤੂੰ ਮੈਨੂੰ ਡਰਾ ਹੀ ਦਿੰਦਾ। ਉਹ ਮੈਨੂੰ ਡਰਾ ਹੀ ਦਿੰਦਾ ਇਹਨਾਂ ਮੈਨੂੰ ਡਰ ਡਰਾ।
ਹੂੰ।
ਉਹ ਤੇਰਾ ਭਲਾ, ਓਏ ਹੋਏ, ਇਹ ਕੀ ਸੀ ਓਏ?
ਤੇਰਾ ਭਲਾ ਹੋ ਜੇ ਓਏ।
ਇਹ ਬਿੱਲੀ ਸੀ।
ਦਾਦਾ ਡਰ ਗਏ।
ਉਹ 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 ਤੇਰਾ ਭਲਾ ਏ।
ਦਾਦੀ ਦਾਦੀ ਨੂੰ ਵੀ ਡਰਾਇਆ ਦਾਦੀ ਨੂੰ।
ਹਾਂ,
ਡਰਾਉਣ ਦੀ।
ਉਵੇਂ ਉਹ ਇਧਰ
ਹਾਏ, ਡਰਾਤਾ ਹੀ ਹੋਵੇ।
ਹੂੰ।
ਤੇ ਰਹਿਣ ਦੇ ਹੁਣ, ਕਿ ਹੁਣ ਤੇ ਢਿੱਲਾ ਹੀ ਆ।
ਮੈਂ ਤੇ ਯਾਰ ਹਾਂ
ਧਿਆਨ ਨਾ ਕਰਿਓ ਹੁਣ।
ਉਂਗਲ ਦੇ ਦੁਆਲੇ ਘੁਮਾਓ ਫਿਰ, ਇੱਥੇ ਘੁਮਾਓ ਘੁਮਾਓ ਘੁਮਾਓ। ਰੁਕ ਜਾਓ ਇੱਕ ਮਿੰਟ ਭਾਈ।
ਚਲੋ ਕਸੋ ਹੁਣ। ਬਸ ਹੁਣ ਇੱਥੇ ਘੁਮਾ ਦੋ, ਐਂ ਲਿਆ ਕੇ ਗੁੱਟ ਦੇ ਦੁਆਲੇ ਕਰ ਦੋ ਹੁਣ, ਬਸ ਬੜਾ ਉਂਗਲ ਦੁਆਲੇ।
ਅੰਗੂਠੇ ਦੇ ਦੁਆਲੇ ਬਹੁਤਾ ਢਿੱਲਾ ਨਹੀਂ।
ਆਹ ਆਹ ਡਰ ਜੀ, ਇੱਥੇ ਗੁੱਠੇ ਦੁਆਲੇ ਲੇਟ ਦੇ ਇੱਕ।
ਮੈਂ
ਇੱਥੇ ਇੱਥੇ ਲੜ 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 ਲੜ, ਬਸ ਹੁਣ ਠੀਕ ਹੈ। ਬਸ ਬਸ ਠੀਕ। ਇੱਥੋਂ ਡਰ ਜੀ ਘੁਮਾ ਕੇ ਨਾ ਐਨ ਫੜੋ ਇੱਕ ਵਾਰੀ।
ਹੁਣ ਹੈ ਹੀ ਨਹੀਂ ਤੇ ਘੁਮਾਈ ਕਿੱਥੋਂ ਜਾਣੀ।
ਇਹ ਦੰਦਾ ਛੱਡੇ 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 ਛੱਡੇ।
ਕੌਣ?
ਦਾਦਾ ਕਿੱਥੇ ਆ?
ਦਾਦਾ? ਦਾਦਾ ਉੱਧਰ ਗਏ ਬਾਹਰ।
ਟੱਟੂ ਤੋਂ ਨੰਮੇ।
ਹੈਂ? ਕਿੱਥੇ ਗਏ?
ਡੱਬੇ।
ਕਿੱਥੇ ਗਏ? ਕੀ ਜਾਂਦੀ, ਕਿੱਥੇ ਗਏ ਆ?
ਪਤਾ ਨਹੀਂ ਕਿੱਥੇ ਗਏ ਹਰਗੁਣ।
ਦਾਦਾ।
ਕਿੱਥੇ ਗਏ?
ਟੱਟੀ ਦਾਦਾ।
ਦਾਦਾ ਬਾਹਰ।
ਪੁੱਪੂ।
ਬਾਹਰ।
ਦਾਦਾ।
ਬਾਹਰ।
ਬੁੱਢੀ ਦੀ ਬੁੱਢੀ ਨੇ।
ਬੋਲਦੇ ਨਹੀਂ।
ਹਾਂ।
ਕਹਿੰਦੀ ਬੋਲਦੇ ਨਹੀਂ ਕਿੱਥੇ। ਹਾਂ, ਪਾਪਾ ਤੇ ਆ ਵੇ ਬੈਠੇ।
ਕਿੱਥੇ? ਪਾਪਾ ਆਏ ਪਿੱਟੇ।
ਹਾਂ।
ਮੰਮਾ।
ਹੋਰ ਕੌਣ ਰਹਿ ਗਿਆ?
ਕਦੋਂ ਪਾਉਣਾ?
ਕਦੋਂ ਕਰਾਇਆ? ਹੋਰ ਕੌਣ ਆਉਣਾ? ਮੈਂ ਕਿਹਾ ਕਦੋਂ ਰਹਿ ਗਿਆ?
ਉਹਦਾ ਦੁੱਧ ਖਤਮ ਹੋਇਆ ਨਾ।
ਦਾਦਾ ਕਿੱਥੇ ਆ? ਨੰਬਰ।
ਬਾਹਰ ਗਏ।
ਦੁੱਧ ਲਿਆਉਂਦੇ ਸੋ।